ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਨੂੰ ਲੈ ਕੇ ਇੱਕ ਕੁਰਾਲੀ ਦੇ ਵਿੱਚ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਅ, ਤਸਵੀਰਾਂ ਜ਼ਰੂਰ ਦਿਖਾਣ। ਅ, ਕੁਰਾਲੀ ਦੇ ਵਿੱਚ ਇਹ ਸ਼ੋਭਾ ਯਾਤਰਾ ਅ, ਕੱਢੀ ਜਾ ਰਹੀ ਹੈ, ਜੋ ਨਗਰ ਕੀਰਤਨ ਦੇ ਵਿੱਚ ਇਹ ਸ਼- ਨਗਰ ਕੀਰਤਨ ਕੱਢਿਆ ਜਾ ਰਿਹਾ। ਇਸ ਦੇ ਵਿੱਚ ਅ, ਬਕਾਇਦਾ ਸਾਰੀ ਸੰਗਤ ਵੱਲੋਂ ਅ, ਯੋਗਦਾਨ ਵੀ ਪਾਇਆ ਗਿਆ ਹੈ ਤੇ ਬਕਾਇਦਾ ਅ, ਕੌਂਸਲਰ ਪਰਮਜੀਤ ਸਿੰਘ ਪੰਮੀ, ਕੌਂਸਲਰ ਖੁਸ਼ਵੀਰ ਸਿੰਘ ਹੈਪੀ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣਾ ਨੇ ਇਸ ਸ਼- ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੋਈ ਹੈ ਅਤੇ ਬਕਾਇਦਾ ਪੰਜ ਪਿਆਰੇ ਵੀ ਸਜਾਏ ਹੋਏ ਨੇ। ਵਿਖਾਉਂਦੇ ਹਾਂ ਤੁਹਾਨੂੰ ਤਸਵੀਰਾਂ ਕੁਰਾਲੀ ਦੀਆਂ, ਨਗਰ ਕੀਰਤਨ ਦੀਆਂ, ਜੋ ਕਿ ਕੁਰਾਲੀ ਦੇ ਮੇਨ ਬਾਜ਼ਾਰ ਵਿੱਚੋਂ ਹੁੰਦਾ ਹੋਇਆ ਅ, ਫੇਰ ਤੋਂ ਗੁਰੂ ਰਵਿਦਾਸ ਗੁਰੂ ਰਵਿਦਾਸ ਭਵਨ ਜਾ ਕੇ ਇਹਦਾ ਦਾ ਸਮਾਪਨ ਹੋਵੇਗਾ। ਅਤੇ ਜ਼ਰੂਰ ਸ਼੍ਰੀ ਰਵਿਦਾਸ ਜੀ ਦੇ ਭਗਤ ਅੱਜ ਜੈ ਰਵਿਦਾਸ ਜੀ ਜ਼ਰੂਰ ਲਿਖਣ।